श्रीमान जी आ मेरी पग लाई शख्स ने आ श्रीमान जी ने आखो कैमरे लगे है जी आखो देखो रफटा आखो जी आखो जी आ देखो, आ श्रीमान जी बैठे ने आ सतेंद्र जी तह पंजाब सिंह इन्होंने मेरी पग लाई आ जी ਆ ਵੇਖੋ ਸਰ ਆ ਵੇਖੋ ਜਨਾਬ ਇੱਥੇ ਹਰ ਸਦਾਹਿੰਦਰ ਸਿੰਘ ਨਾਲ ਗਨਮਨ ਇੱਕ ਆਪਣੇ ਜਰਮਨਜੀਤ ਸਿੰਘ ਤੇ ਨਾਲ ਪ੍ਰਾਈਵੇਟ ਤਿੰਨ ਚਾਰ ਨੇ ਗਨਮਨ ਰੱਖਿਆ ਜੀ ਜਿਹੜੇ ਤੇ ਇੱਥੇ ਮੈਨੂੰ ਚੱਕ ਕੇ ਇੱਥੇ ਮਾਰਿਆ ਤੇ ਨਾਲੇ ਝੂਠਾ ਮੇਰਾ ਮੈਡੀਕਲ ਕਰਾ ਕੇ ਲਿਆਂਦਾ ਪਿਆ ਨਾ

ਪਤਾ ਨਹੀਂ ਹੁਣ ਕਿਹੜੀ ਰੰਜਿਸ਼ ਸੀ ਉਹਨਾਂ ਦੀ ਕਿ ਅੱਗੇ ਉਤਾਰੀ ਗਈ ਕੀ ਕਹਿੰਦੇ ਵਰਦੀ ਪਾੜੀ ਗਈ ਤੁਹਾਡੀ ਜਾਂ ਪਾੜੀ ਹਾਂਜੀ ਵਰਦੀ ਆ ਬਟਨ ਥੋੜਿਆ ਮੇਰੇ ਕੱਟਣਾ ਕਿਸ ਦਿਨ ਦੀ ਘਟਨਾ ਹੈ ਇਹ ਕੱਲੇ ਰਾਤ ਕੋਈ ਸੀਸੀਟੀਵੀ ਵੀ ਆਈ ਸਾਹਮਣੇ ਸਾਰੇ ਸੀਸੀਟੀਵੀ ਕੈਮਰੇ ਲੱਗੇ ਪਤਾ ਲੱਗ ਕੋਈ ਸੀਨੀਅਰ ਅਧਿਕਾਰੀ ਦੇ ਧਿਆਨ ਚ ਲਿਆਂਦਾ ਤੁਸੀਂ ਇਹ ਗੱਲ ਸਾਰੀ ਹਾਂਜੀ ਹਾਂਜੀ ਤੇ ਅੱਜ ਤੁਸੀਂ ਜਿਹੜਾ ਕੱਟ ਕੀਤਾ ਵਾ ਇਹ ਤੁਹਾਡੇ ਹੱਕ ਦੇ ਵਿੱਚ ਆਇਆ ਨਹੀਂ ਕੀ ਕਹਿੰਦੇ ਨੇ ਚਲੋ ਆਣ ਕੇ ਆਣ ਕੇ ਤਾਂ ਬਿਲਕੁਲ ਕੀ ਜੇ ਇਸ ਤਰ੍ਹਾਂ ਸੀ ਧਰਨਾ ਲੱਗੇਗਾ ਗਾਹ ਤੇ ਲੱਗਦਾ ਕਿ ਗਾਹ ਫਿਰ ਡਿਊਟੀ ਕੋਈ ਵੀ ਕਿਸੇ ਨੂੰ ਕਹੇਗਾ ਨਹੀਂ ਡਰਦਾ ਵੀ ਇਹ ਧਰਨਾ ਨਾ ਲਾ ਦੇ ਕਿ ਲਗਦਾ ਤੁਹਾਨੂੰ ਮੈਂ ਤਾਂ ਡਿਊਟੀ ਕਹੀ ਹੈ ਕਿ ਡਿਊਟੀ ਤੋਂ ਗਲਤ ਬੋਲੀ ਸੀ ਜੀ ਇਹ ਉਹਨਾਂ ਦਾ ਕਹਿਣਾ ਕੀ ਵੱਡੇ ਅਫਸਰਾਂ ਕੋ ਜਾ ਸਕਦੇ ਸ਼ਿਕਾਇਤ ਕਰ ਸਕਦੇ ਜੇ ਕੁਛ ਇਤਿਹਾਸੀ ਗੱਲਾਂ ਹੋਵੇ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਜੀ ਜੀ ਕਹਿੰਦੇ ਉਹਨਾਂ ਦਾ ਕਿਹਾ ਕਿ ਇਹ ਡਿਊਟੀ ਲਾਂਡ ਦੀ ਗੱਲ ਹੋਈ ਸੀਗੀ ਕਿ ਉਹ ਵੀਡੀਓ ਬਾਹਰਲ ਹੋ ਰਹੀ ਪਾਗ ਵਾਲੀ ਉਹ ਕੀ ਹੈਗੀ ਸਤਾ ਜੀ ਬਦਦੋ ਕੀ ਤੁਸੀਂ ਜਿਹੜੀ ਕਿ ਪਾਗ ਉਤਾਰੀ ਕੀ ਗੱਲਬਾਤ ਹੈਗੀ ਹੈ ਜੀ ਕੀ ਉਹ ਐਸ ਐਚਓ ਸਾਹਿਬ ਨੂੰ ਤਾਰੀ ਗਈ ਹੋਰ ਕਿ ਦਸੁਰਗੇ ਐਡਮਿਨ ਕੋਲ ਉਹਨਾਂ ਦੀ ਦੱਸੋ ਜੀ ਅਰੇ ਇਹਦੇ ਨਾਲ ਕੀ ਗੱਲ ਕਰਤਾ ਦੱਸੋ ਦੱਸੋ ਨਾ ਇਹ ਦੱਸੋ ਦੱਸੋ ਭਜੀ ਇੱਕ ਤੇ ਤੁਸੀਂ ਸਾਰੇ ਤੁਸੀਂ ਬਾਹਰ ਕਹਿ ਰਹੇ ਹੋ 11 ਬਰਾਇ ਦਿੱਤੇ ਗੁਰਨਾਮ ਜੀ ਹਰਿਆਣਿਆਂ ਨੂੰ ਦੀ ਬੋਰ ਦੇ ਵਾਲਾ ਪ੍ਰੋਫੈਸਰ ਤੋਂ ਗੱਲ ਕਰ ਰਹੇ ਹੋ ਕਿ ਉਹ ਕਹਿੰਦੇ ਕਿ ਮੈਂ ਤੇ ਡਿਊਟੀ ਦਾ ਕਹਿ ਇਹਨਾਂ ਨੂੰ ਗੁਰਨਾਮ ਜੀ ਤੁਸੀਂ ਕਿਹਾ ਕਿ ਮੇਰੇ ਪਾ ਕੱਪੜੇ ਪਾੜ ਗਏ ਵਰਦੀ ਪਾੜ ਗਈ ਤੁਹਾਨੂੰ ਨਿਆਂ ਤਾਂ ਦਿੱਤਾ ਜਾ ਰਿਹਾ ਹਾਂ ਤੇ ਸਮਝੋ ਨਾ ਬੋਲੋ ਕੀ ਸਿਤਾਈ ਕੀ ਹੈ ਕਿ ਉਹ ਸਾਰੇ ਦੱਸੋ ਦੱਸੋ ਐਸਾ ਵੀ ਸਾਹਮਣੇ ਕਹਿੰਦਾ ਮੈਂ ਤੇ ਡਿਊਟੀ ਲੈਣ ਨੂੰ ਕਿਹਾ ਸੀ ਕਿ ਡਿਊਟੀ ਇੱਥੇ ਕਰਨੀ ਹੈ ਦੋਟੀ ਹੁਣ ਕੁੱਟ ਕੇ ਥੋੜਾ ਕੀਤੀ ਜਾਂਦੀ ਸੀ ਮੈਂ ਕੀ ਬਦੀ ਪੜੀ ਕੀ ਦੱਸੋ ਤੁਸੀਂ ਦੋਜੀ ਕੁੱਟੋ ਇਹਨੂੰ ਕੁੱਟੋ ਫਿਰ ਮਾਰੂ ਗੱਡੀ ਚ ਪਾਉਦੇ ਇਹਦਾ ਮੁਲਾਹਾ ਕਰੋ ਹਾਂ ਮੈਂ ਉਹਨੇ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸੌ ਘਣਾ ਇਹ ਮੈਂ ਸ਼ਰਾਬ ਪੀਤੀ ਲਾਗੇ ਖਲੋ ਕੇ ਆਪਣੇ ਡਾਕਟਰ ਸਾਹਿਬ ਨੂੰ ਕਿਹਾ ਨਹੀਂ ਤੂੰ 100% ਮਿਲੀਅਨ ਲਿਖ ਅੱਛਾ ਉਹਨੇ ਨਾਰਮਲ ਲਿਖਿਆ ਨਾ ਮੈਂ ਕਿਉਂ ਲਿਖਾਂ ਇਹਨੇ ਸ਼ਰਾਬ ਪੀਤੀ ਨਹੀਂ ਡਾਕਟਰ ਨੇ ਇਹ ਗੱਲ ਕਹੀ ਡਾਕਟਰ ਨੇ ਬਾਕੀ ਵੀ ਉਤਾਰੀ ਗਏ ਆਹ ਵੇਖੋ ਮੇਰਾ ਬਟਨੀ ਤੋੜਿਆ ਗਾਲ ਮੇਰਾ ਕੁੱਟਿਆ ਜਰਮਨਜੀਤ ਸਿੰਘ ਇਹ ਜਿਹੜਾ ਜਿਹੜਾ ਇਹਨਾਂ ਦੇ ਨਾਲ ਹੌਲਦਾਰ ਗਨਮਨ ਨਾਲ ਪ੍ਰਾਈਵੇਟ ਬਿੱਲਾ ਬਿੱਲਾ ਉਹਨੇ ਉਹਨਾਂ ਨੇ ਕੁੱਟਿਆ ਮੈਨੂੰ ੱੱਕੇ ਨਾਲ ਚੁੱਕ ਕੇ ਗੱਡੀ 'ਚ ਸੁੱਟਿਆ ਗੱਲ ਇਹ ਡਿਊਟੀ ਦੀ ਗੱਲ ਹੋਈ ਤੇ ਜਾਂ ਗੱਲ ਕੋਈ ਹੋਰ ਸੀ ਡਿਊਟੀ ਤੋਂ ਮੈਂ ਮੈਂ ਬੇਨਤੀ ਕੀਤੀ ਮੈਂ ਕਹਾ ਸਰ ਮੈਂ ਜਿਹੜੀ ਤੈਨੂੰ ਤਿੰਨ ਜਗ੍ਹਾ ਤੇ ਮੈਨੂੰ ਡਿਊਟੀਆਂ ਲਾਉਂਦੇ ਜੀ ਇੱਕ ਪਹਿਲੋਂ ਮੈਨੂੰ ਤੁਸੀਂ ਮੈਨੂੰ ਡਿਊਟੀ ਅਫਸਰ ਲਾਇਆ ਹੋਰ ਤੁਸੀਂ ਮੈਨੂੰ ਕਹਿੰਦੇ ਹੋ ਇੱਥੇ ਨਾਕੇ ਤੇ ਜਾ ਤੀ ਜਾ ਮੈਨੂੰ ਤੁਸੀਂ ਮੇਰੀ ਕੀ ਅਰਵਾਣਗੀ ਕੀਤੀ ਆ ਗਸਤ ਦੀ ਮੈਂ ਤਿੰਨ ਜਗਤ ਮੈਂ ਤਿੰਨ ਬੰਦਾ ਥੋੜਾ ਇੱਕ ਕੋਈ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ ਹੂੰ ਪ੍ਰੈਸ਼ਰ ਪਾਇਆ ਜਾਂਦਾ ਕੋਈ ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ ਹੂੰ ਥਾਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜੀ ਗੁੰਡਾਗਰਦੀ ਹੈਗੇ ਲੜਨਗੇ ਪ੍ਰਾਈਵੇਟ ਨਾਲ ਘੰਮਨੇ ਇੱਕ ਬਿੱਲਾ ਵਾ ਇੱਕ ਬਿੱਲਾ ਦੋ ਤਿੰਨ ਚੜੀ ਹੋ ਰਿਹਾ ਨਾ ਤਾਂ ਨਹੀਂ ਮੈਨੂੰ ਪਤਾ ਨਾ ਇਹ ਐਸਰ ਸਾਹਿਬ ਦੇ ਨਾਲ ਨਾਲ ਪੱਕੇ ਚੱਕੇ ਪੱਕੇ ਚੱਲਦੇ ਜੀ ਹੁਣ ਮੈਂ ਅੰਮ੍ਰਿਤ ਅਨਸਾਰ ਇਨਸਾਫ ਮੰਗਦਾ ਜਿਹੜਾ ਮੈਨੂੰ ਕੁੱਟਿਆ ਗਿਆ ਹੂੰ ਤਮੀ ਕੋਈ ਕਪੂਸ ਵਾਲਾ ਨੋਟ ਦਿਖਾਈ ਦੇ ਰਹੀ ਆ ਕਿੰਨੇ ਕ ਮਾੜੀ ਗੱਲ ਹੈ ਕਿ ਕਿ ਅਕਸਰ ਲੋਕ ਜੋ ਆਪਣੇ ਮੋਕਾ ਦੇ ਮੈਨੂੰ ਇੱਥੇ ਕੁੱਟਿਆ ਜਾ ਰਿਹਾ ਤੇ ਦੂਜੇ ਦਾ ਕੀ ਇਫੈਕਟ ਪਏਗਾ ਆਮ ਬੰਦੇ ਦਾ ਅਖਰ ਗੁਨਾਹ ਦੀ ਵਜ੍ਹਾ ਕੀ ਸੀ ਥੋੜੇ ਦੱਸੋਗੇ ਥੋੜੇ ਵਜ੍ਹਾ ਸਰ ਕੁਝ ਵੀ ਨਹੀਂ ਮੈਂ ਇਹੋ ਬੇਨਤੀ ਕਰਦਾ ਵੀ ਮੈਂ ਕਹਾਂ ਮੈਂ ਜਿਹੜੀ ਡਿਊਟੀ ਵੀ ਇੱਕ ਜਗ੍ਹਾ ਤੇ ਜਾਊਂਗਾ ਜਿੱਥੇ ਮਰਜ਼ੀ ਮੈਨੂੰ ਲਾ ਦਿਓ ਜਾਂ ਤੇ ਮੈਨੂੰ ਲਾ ਦਿਓ ਆਪਣੇ ਉੱਥੇ ਅਜਿੱਤ ਲਾ ਦਿਓ ਆਪਣੇ ਨਾਕੇ ਤੇ ਲਾ ਦਿਓ ਤੇ ਜਾਂ ਮੈਨੂੰ ਮੇਰਾ ਮੇਰਾ ਡਿਊਟੀ ਅਫਸਰ ਤੋਂ ਲਾ ਦਿਓ ਮੈਂ ਇੱਕ ਡਿਊਟੀ ਅਫਸਰ ਕਰੂੰਗਾ ਬਸ ਰਾਤੀ ਰੋਟੀ ਕੇ ਦਿਨ ਦੀ ਡਿਊਟੀ ਸੀ ਹਾਂਜੀ ਦਿਨ ਰਾਤ ਡਿਊਟੀ ਸੀ ਨਾ ਵੱਲੋਂ ਲਾਈ ਗਈ ਸੀ ਤੁਹਾਡੀ ਪੱਗ ਕਿਦੇ ਵੱਲੋਂ ਲਾਈ ਗਈ ਵਰਦੀ ਕਿਦੋਂ ਪਾੜੀ ਗਈ ਪੱਗ ਨਹੀਂ ਲਾਈ ਗਈ ਵਰਦੀ ਕਿਦੋਂ ਪਾੜੀ ਗਈ ਹਾਂਜੀ ਵਰਦੀ ਵਰਦੀ ਦੇ ਨਾਲ ਖਿੱਚ ਖਿੱਚੇ ਸਾਰੇ ਨੇ ਵਿੱਚ ਗਨਮੈਨ ਹੀ ਜਰਮਨ ਜੀਤ ਜਿਹਨੇ ਮੇਰੇ ਤੋਂ ਪੜ ਕੇ ਆ ਬਟਨ ਟੁਟਾ ਵੇਖੋ ਤੇ ਨਾਲ ਮੇਰਾ ਗਲ ਕੁੱਟਿਆ ਇਥੋਂ ਬੜੇ ਜ਼ੋਰ ਨਾਲ ਤੇ ਨਾਲ ਬਿੱਲਾ ਜਿਹੜਾ ਗਨ ਨਾਲ ਸੀ ਨਾ ਪ੍ਰਾਈਵੇਟ ਮੁੰਡਾ ਉਹਨੇ ਉਹਦੇ ਲੱਤ ਮਾਰੀ ਹੁੰਦਾ ਪੈਚ ਤੋਂ ਮਾਰਨਾ ਘੁਗੜੂ ਵੱਜ ਗਈ ਉਹਦਾ ਇਥੋਂ ਮੇਰੇ ਬਾਜੇ ਤੱਕ ਬੜੀ ਦਰਦ ਨਾਲ ਕੀ ਮੰਗਿਆ ਆ ਵੇਖੋ ਉਹਦੇ ਚਾਰ ਬੰਦੇ ਉੱਟਣ ਕਿ ਕੀ ਕਮਾਂ ਕਰੂਗਾ ਚਲ ਆ ਦੋ ਅੱਛਾ ਪ੍ਰਾਈਵੇਟ ਗਨਮੈਨ ਕਿੰਨੇ ਆ ਬੇਟਾ ਜੀ ਨੇ ਕੀ ਕਹਿਣਾ ਚਾਹੁੰਦੇ ਜੀ ਇਨਸਾਫ ਲੈਣਾ ਚਾਹੁੰਦੇ ਆ ਖਾਣੇ ਖੜੇ ਮੈਂ ਤੇ ਬਾਪੜਾ ਹੋ ਰਿਹਾ ਲੀ ਇਹ ਵਗੇ ਜੇ ਆਪ ਮਤਲਬ ਆਪਸ ਹੀ ਇਹ ਕੰਮ ਹੁੰਦੇ ਰਹਿਣਗੇ ਤੇ ਬਾਹਰ ਕੀ ਹੋਗਾ ਜੇ ਆਪਣੇ ਬੰਦੇ ਨੂੰ ਇਦਾਂ ਕਰਨਗੇ ਰੰਜਸ਼ ਬਾਜੀ ਦੀ ਹੋਈ ਆ ਸਾਰੀ ਗੱਲ ਇਹ ਆ ਰੰਜਸ਼ ਬਾਜੀ ਦੀ ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਗਾ ਨਾ ਜਿਨ੍ਹਾਂ ਨੇ ਕੁੱਟਿਆ ਵੀ ਇਹ ਵੀਡੀਓ ਵੇਖੀ ਆ ਵੀਡੀਓ ਦੇ ਵਿੱਚ ਫਾਦਰ ਸਾਹਿਬ ਕਹਿੰਦੇ ਪਏ ਕਿ ਤੁਸੀਂ ਮੈਨੂੰ ਇੰਨੇ ਜਾਣਿਆਂ ਨੇ ਸੁੱਲ ਕੇ ਕੁੱਟਿਆ ਵਾ ਤੇ ਮੈਂ ਇਹ ਗੱਲ ਉੱਤੇ ਤੱਕ ਲੈ ਕੇ ਤੇ ਗਾੜੀ ਹਸਣ ਦੇ ਆ ਮੈਂ ਖੁਦ ਵੀਡੀਓ 'ਚ ਵੇਖਿਆ ਸਾਰੇ ਲੋਕ ਇਕ ਲੋਗੇ ਰਾਤ 12 ਵਜੇ ਤੋਂ ਲੈ ਕੇ 4 ਵਜੇ ਤੱਕ ਕੁੱਟਦੇ ਰਹੇ ਫਿਰ ਫਿਰ ਪਾਪ ਪੁੱਤ ਕੀ ਮੰਨ ਕਰਦਾ ਵਾ ਉਹ ਤੇ ਹੁਣ ਮੰਗ ਕਰਦਾ ਵਾ ਵੀ ਇਨਸਾਫ ਹੋਣਾ ਚਾਹੀਦਾ ਵਾ ਮਾਦੀ ਕਾਰਵਾਈ ਹੋਣੀ ਚਾਹੀਦੀ ਆ ਅਜਨ ਕੁੱਈਨ ਸਾਫ ਲੈਣਾ ਹੈ ਤੇ ਉਹਨਾਂ ਦੇ ਨਾਲ ਤੇ ਲੜਾਈ ਹੈ ਜਿਨ੍ਹਾਂ ਨੂੰ ਇਨਸਾਫ ਲੈਣਾ ਹੈ ਆਪਾਂ ਫਿਰ ਉੱਤੇ ਤਾਂ ਬੈਠੇ ਆਪਾਂ ਦੇ ਉੱਤੇ ਤਾਂ ਜਾਵਾਂਗੇ ਫਿਰ ਇਨਸਾਫ ਤੇ ਤੀਜੀ ਧਰ ਤੋਂ ਹੁੰਦਾ ਨਾ ਇਨਸਾਫ ਤਾਂ ਹੀ ਸਾਰੇ ਪ੍ਰੈਸ ਤਾਂ ਹੀ ਸਕਦੀ ਹੈ ਨਾ ਫਿਰ ਤੁਹਾਡੇ ਥਰੂ ਇਨਸਾਫ ਹੋਊਗਾ ਨਹੀਂ ਇੱਥੇ ਨਾ ਇਨਸਾਫ ਹੋਊਗਾ ਫਿਰ ਤੁਹਾਡੇ ਥਰੂ ਹੋਊਗਾ ਤਾ ਬਿਲਕੁਲ ਦੇਖੋ ਜੋ ਮੇਰੀ ਵਰਦੀ ਪਾੜੀ ਗਈ ਦੱਸੰਦੇ ਆ ਵਰਦੀ ਪਾੜੀ ਗਈ ਆ ਕੋਈ ਪ੍ਰਾਈਵੇਟ ਸਾਫ ਦਾ ਗੱਲ ਹੋਈ ਇਹੋ ਜੀ ਕੋਈ ਗੱਲ ਨਹੀਂ ਹੋਈ ਜੀ ਇਹਦਾ ਕੋਈ ਇੱਕ ਬਿੱਲਾ ਨਾ ਦਾ ਬੰਦਾ ਨੇ ਨਹੀਂ ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜੀ ਮੇਰੇ ਨਾਲ ਇਹੀ ਆਪਣੇ ਮੇਰਾ ਗਰਮਨੈਂਟ ਸੀ ਹੋਰ ਕੋਈ ਨਹੀਂ ਹੈਗਾ ਪਰ ਬਿੱਲਾ ਕੋਈ ਕਹਰੇ ਪ੍ਰਾਈਵੇਟ ਨਹੀਂ ਨਹੀਂ ਕੋਈ ਨਹੀਂ ਹੈਗਾ ਜਰਮਨਜੀ ਦਾ ਹੈਗਾ ਮੇਰਾ ਗਰਮਨੈਂਟ ਹੋਰ ਨਹੀਂ ਕੋਈ ਕਹਿੰਦੇ ਗੱਲ ਕੋਟੇ ਸਾਡੀ ਵਰਦੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਸਾਹਮਣੇ ਡਿਟੇਲ ਵਾਲੀ ਗੱਲ ਸਮਝੀ ਦੀ ਕਿ ਮੈਨੂੰ ਗੱਲ ਨਹੀਂ ਡਿਊਟੀ ਦਾ ਕਿਹਾ ਗਿਆ ਸੀ ਡਿਊਟੀ ਕਿੰਦਾ ਸੀ ਮੈਨੇਜਰ ਦਾ ਰਜਿਸਟਰੀ ਚ ਰੱਖੀ ਜਾ ਰਹੀ ਤੇ ਸਭ ਦੇ ਦੱਸ ਨਾ ਇਹੋ ਜੀ ਕੋਈ ਗੱਲ ਨਹੀਂ ਪਹਿਲੀ ਵਾਰੀ ਹੋ ਰਿਹਾ ਜੀ ਇਹ ਲੈ ਕੇ ਕਟਮਾਰ ਕਰਨ ਦੀ ਕਿ ਲੈ ਸਹੀ ਸਰ ਜੀ ਜਿੱਕ ਜਿੱਦਾ ਉਹ ਲੱਗਦਾ ਨਹੀਂ ਕਟਮਾਰ ਵਾਲੀ ਕੋਈ ਗੱਲ ਨਹੀਂ ਹੈਗੀ ਬਹੁਤ ਸਾਹਮਣੇ ਮੈਡੀਕਲ ਕਹਿੰਦੇ ਜੀ ਮੈਡੀਕਲ ਇਹਦਾ ਕਰਾਇਆ ਗਿਆ ਜੀ ਜੀ ਹਾਂ